ਅੱਜ ਮਜੀਠਾ ਰੋਡ ਵਿਖੇ F I R number ਬਵੰਜਾ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਇਕਤਾਲੀ, ਚਾਰ ਸੌ ਸਤਾਈ ਆਈ ਪੀ ਸੀ ਤੇ ਆਰਮਜ਼ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਕੰਪਲੇਂਟੈਂਟ ਐਡਵੋਕੇਟ ਵਨੀਤ ਮਹਾਜਨ ਨੇ, ਜਿਨ੍ਹਾਂ ਨੇ ਦੱਸਿਆ ਵੀ ਅੱਜ ਉਹ ਸਵੇਰੇ ਆਪਣੀ ਉਹਨਾਂ ਦਾ ਹੋਟਲ ਆ, ਆਪਣੀ ਵਾਈਫ ਦੇ ਨਾਲ ਬਟਾਲਾ ਰੋਡ ਤੇ ਗਏ ਸੀ। ਜਦੋਂ ਉੱਥੋਂ ਵਾਪਸ ਆ ਰਹੇ ਸੀ ਤਾਂ ਫੋਰੈਸਟ ਸਕੂਲ ਦੇ ਅੱਗੇ ਉਹਨਾਂ ਦੀ ਇਨੋਵਾ ਗੱਡੀ ਦੇ ਅੱਗੇ ਟੂ ਵੀਲਰ ਤੇ ਦੋ ਮੁੰਡੇ ਆਏ। ਉਹਨਾਂ ਨੇ ਅੱਗੇ ਉਹਨਾਂ ਦੇ ਟੂ ਵੀਲਰ ਰੋਕ ਕੇ ਉਹਨਾਂ ਤੇ ਫਾਇਰ ਕੀਤੇ। ਜਿਹੜੇ ਫਾਇਰ ਆ, ਉਹਨਾਂ ਦੇ ਥੱਲੇ ਜਿਹੜੀ ਨੰਬਰ ਪਲੇਟ ਆ, ਇੱਕ ਬੋਨਟ ਤੇ ਲੱਗਾ ਤੇ ਦੋ ਜਿਹੜਾ ਸਾਹਮਣੇ ਵਾਲਾ ਸ਼ੀਸ਼ਾ ਆ। ਔਰ ਜਦੋਂ ਇਨਫੋਰਮੇਸ਼ਨ ਦੇਣ ਤੇ ਇਮੀਡੀਏਟਲੀ ਜਿਹੜੇ ਐਸਐਚਓ ਉੱਥੇ ਮੂਵ ਕੀਤੇ, ਬਾਅਦ ਵਿੱਚ ਮੈਂ ਖੁਦ ਉੱਥੇ ਗਿਆ ਔਰ ਸਾਡੀ ਪੂਰੀ ਟੀਮ, ਜਿਹੜੇ ਏਡੀਸੀਪੀ ਸਿਟੀ ਟੂ ਨੇ ਪ੍ਰਭਜੋਤ ਵਿਰਕ, ਏਡੀਸੀਪੀ ਕ੍ਰਾਈਮ ਨਵਜੋਤ ਸਿੰਘ ਨੇ ਔਰ ਸਾਡੀਆਂ ਸੀਆਈਏ ਦੀਆਂ ਟੀਮਸ ਗਈਆਂ ਔਰ ਅਸੀਂ ਉੱਥੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਮੌਕੇ ਤੇ ਐਫਐਸਐਲ ਟੀਮ ਨੂੰ ਬੁਲਾਇਆ ਗਿਆ ਔਰ ਉੱਥੇ ਮੌਕਾ ਤੇ ਗੱਡੀ ਐਗਜ਼ਾਮਨ ਕਰਕੇ ਉੱਥੋਂ ਜਿਹੜੇ ਖੋਲ ਆ ਉਹ ਲਏ ਗਏ ਔਰ ਉੱਥੇ ਸਰਾਊਂਡਿੰਗ ਕਾਫੀ ਸੀਸੀਟੀਵੀ ਕੈਮਰਾਜ਼ ਨੇ ਜਿਨ੍ਹਾਂ ਦੀ ਫੁਟੇਜ ਲਈ ਗਈ। ਸਾਡੀਆਂ ਟੀਮਸ ਹੁਣ ਵੀ ਕੰਮ ਕਰ ਰਹੀਆਂ ਨੇ ਔਰ ਸੀਸੀਟੀਵੀ ਫੁਟੇਜ ਤੋਂ ਵੀ ਅ, ਕਈ ਚੀਜ਼ਾਂ ਦੀ ਕਲੈਰਿਟੀ ਹੁੰਦੀ ਆ ਔਰ ਅਲੱਗ-ਅਲੱਗ ਅਸੀਂ ਟੈਕਨੀਕਲ ਐਂਗਲ ਵੀ ਦੇਖ ਰਹੇ ਹਾਂ ਔਰ ਜਿੰਨੀਆਂ ਜਿਹੜੇ ਉਹਨਾਂ ਦੇ ਜਿੱਥੋਂ ਵੀ ਉਹਨਾਂ ਦਾ ਰੂਟ ਬਣਦਾ, ਉਹ ਸਾਰਾ ਥੋਰੋਲੀ ਚੈੱਕ ਕੀਤਾ ਜਾ ਰਿਹਾ ਹੈ। ਔਰ ਜਿਹੜੇ ਇਹ ਵਨੀਤ ਮਹਾਜਨ ਐਡਵੋਕੇਟ ਨੇ, ਇਹਨਾਂ ਦਾ ਸਿਕਿਉਰਿਟੀ ਰਿਵਿਊ ਆਲਰੇਡੀ ਚੱਲ ਰਿਹਾ ਹੈ ਔਰ ਇਹਨਾਂ ਕੋਲ ਇੱਕ ਗਨਮੈਨ ਹੈਗਾ ਹੈ ਔਰ ਇਹਨਾਂ ਨੇ ਜਿਹੜੀ ਪਟੀਸ਼ਨ ਦਿੱਤੀ ਸੀ ਰਿਵਿਊ ਦੀ, ਉੱਤੇ ਅਸੀਂ ਰਿਵਿਊ ਕਰ ਰਹੇ ਹਾਂ ਔਰ ਅਸੀਂ ਪੂਰੀ ਜਲਦੀ ਤੋਂ ਜਲਦੀ ਇਹਨੂੰ ਹਰ ਐਂਗਲ ਤੋਂ ਚੈੱਕ ਕਰਕੇ ਇਹਨੂੰ ਟਰੇਸ ਕਰਾਂਗੇ ਔਰ ਜੋ ਵੀ ਇਹਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ, ਜੋ ਵੀ ਐਵੀਡੈਂਸ ਆਉਂਦੀ ਆ ਔਰ ਜੋ ਵੀ ਪ੍ਰੋਗਰੈਸ ਆ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਾਂਗੇ।